ਬੈੱਡ ਹੈਗੇ ਆ, ਉਹ ਬਿਲਕੁਲ ਕੋਈ ਵੀ ਐਮਰਜੈਂਸੀ ਹੋਵੇ, ਉਹ ਕੋਵਿਡ ਦੇ ਵਾਸਤੇ ਬਿਲਕੁਲ ਤਿਆਰ ਹੈ। ਸਾਰੀਆਂ ਮੈਡੀਸਿਨਸ, ਸਾਰਾ ਸਟਾਫ, ਟ੍ਰੇਨਡ ਸਟਾਫ ਤੇ ਐਮਰਜੈਂਸੀ ਇਕਵਿਪਮੈਂਟ ਸਾਰਾ ਕੁਝ ਅਵੇਲੇਬਲ ਹੈ। ਉਸ ਤੋਂ ਬਾਅਦ ਫਿਰ ਮੈਂ ਖੁਦ ਜਾ ਕੇ ਆਕਸੀਜਨ ਪਲਾਂਟ ਦੇ ਵਿੱਚ ਜਨਰੇਟਰ ਸੈੱਟ ਸਾਰੇ ਮੈਂ ਚੈੱਕ ਕੀਤੇ ਆ। ਜਿਹੜੀ ਸਾਡੀ ਓਰੀਜਨਲ ਐਮਰਜੈਂਸੀ ਆ, ਜਿਹਦੇ ਵਿੱਚ ਸਾਡੇ ਕੋਲ 130 ਤੋਂ ਜ਼ਿਆਦਾ ਬੈੱਡ ਹੈਗੇ ਆ, ਉਹਦੇ ਵਿੱਚ ਵੀ ਆਈਸੋਲੇਸ਼ਨ ਹੈ। ਫਿਰ ਮੈਂ ਉਹਦਾ ਦੌਰਾ ਕੀਤਾ, ਉੱਥੇ ਲਿਕੁਇਡ ਮੈਡੀਕਲ ਆਕਸੀਜਨ ਪਲਾਂਟ। ਇਸ ਤੋਂ ਬਾਅਦ ਜਿਹੜਾ ਸਾਡਾ ਜਿੱਥੇ ਸਭ ਤੋਂ ਪਹਿਲਾਂ ਪੇਸ਼ੈਂਟ ਆਉਂਦਾ ਕੋਵਿਡ ਦਾ, ਜਿੱਥੇ ਟੈਸਟਿੰਗ ਹੁੰਦੀ ਹੈ, ਉਹਦੇ ਨਾਲ ਵੀ ਅਸੀਂ ਇੱਕ ਆਈਸੋਲੇਸ਼ਨ ਹੈ। ਪੇਸ਼ੈਂਟ ਇਮੀਡੀਏਟਲੀ ਉੱਥੇ ਚਲਾ ਜਾਂਦਾ, ਸਟੇਬਲਾਈਜ਼ ਕਰਦੇ ਆ, ਫਿਰ ਉਸ ਤੋਂ ਬਾਅਦ ਡਿਸਾਈਡ ਕਰਦੇ ਆ ਕਿ ਮੈਂ ਸੁਪਰ ਸਪੈਸ਼ਲਿਟੀ ਵਿੰਗ ਵਿੱਚ ਜਾਣਾ ਜਾਂ ਜਿਹੜੀ ਐਮਰਜੈਂਸੀ ਦੀ ਆਈਸੋਲੇਸ਼ਨ ਉਹਦੇ ਵਿੱਚ ਜਾਣਾ। ਸੋ ਤੁਸੀਂ ਜਿਹੜਾ ਕਹਿ ਲਓ ਵੀ ਕੋਵਿਡ ਆ ਜਿਹੜਾ ਸਮਾਜ ਦਾ ਦੁਸ਼ਮਣ ਹੈ, ਇਹ ਪਹਿਲਾਂ 20 ਦੇ ਵਿੱਚ ਉਹਨੇ ਬਹੁਤ ਸਾਡੀ ਬਰਬਾਦੀ ਕੀਤੀ ਸੀ, ਲੇਕਿਨ ਹੁਣ ਸਾਡੇ ਕੋਲ ਸਾਨੂੰ ਗਿਆਨ ਵੀ ਹੈ ਉਹਦੇ ਬਾਰੇ, ਸਾਨੂੰ ਪਤਾ ਹੈਗਾ ਉਹਦਾ ਪੈਟਰਨ ਕੀ ਹੈ ਵਾਇਰਸ ਦਾ, ਔਰ ਇਹ ਕੋਈ ਨਵਾਂ ਨਹੀਂ ਹੈ। ਔਰ ਇਹਨੂੰ ਸਾਡੀ ਗਵਰਨਮੈਂਟ ਨੇ ਔਰ ਜਿਹੜੀ WHO, ਵਿਸ਼ਵ ਸਿਹਤ ਸੰਸਥਾ, ਉਹਨਾਂ ਨੇ ਇਹਨੂੰ ਅਜੇ ਮਤਲਬ ਉਹਨਾਂ ਨੇ ਅਜੇ ਤੱਕ ਕਿਹਾ ਨਹੀਂ ਹੈ ਕਿ it's system ਹੈ। ਇਹ ਲੇਟੈਸਟ ਸਿਸਟਮ ਹੈ ਜਿਹੜਾ ਕਿ ਦੁਨੀਆ ਦੇ ਵਿੱਚ ਜਿਹੜਾ ਹੈਗਾ ਡਾਵਿੰਚੀ ਸਿਸਟਮ, ਇਹਨੂੰ ਰੋਬੋਟਿਕ ਸਰਜਰੀ ਕਹਿੰਦੇ ਆ। ਇਹਦੇ ਨਾਲ ਕੀ ਹੁੰਦਾ ਕਿ ਸਰਜੀਕਲ ਪ੍ਰਸੀਜਨ ਕਿ ਹੋਰ ਤੁਸੀਂ ਹੋਰ ਜਿਹੜਾ ਜ਼ਖਮ ਹੋਏਗਾ ਹੋਰ ਛੋਟਾ ਹੋਏਗਾ, ਆਪਰੇਸ਼ਨ ਦਾ ਟਾਈਮ ਘੱਟ ਲੱਗੇਗਾ ਔਰ ਪੇਸ਼ੈਂਟ ਨੂੰ ਬਹੁਤ ਸਾਰੇ, ਜਿਵੇਂ ਤੁਹਾਡਾ ਗਾਲ ਬਲੈਡਰ ਹੈ ਜਾਂ ਉਹਦੇ ਤੁਸੀਂ ਕਿਸੇ ਨੂੰ ਅਪੈਂਡੀਸਾਈਟਸ ਹੋ ਗਿਆ, ਬਹੁਤ ਸਾਰੀਆਂ ਜਿਹੜੀਆਂ ਪੇਟ ਦੀਆਂ ਸਰਜਰੀਜ਼ ਆਪਰੇਸ਼ਨ ਹੈ, ਉਹਦੇ ਵਾਸਤੇ ਮਰੀਜ਼ ਨੂੰ ਹਸਪਤਾਲ 'ਚ ਰਹਿਣ ਦੀ ਲੋੜ ਹੀ ਨਹੀਂ ਹੈ। ਆਓ, ਆਪਰੇਸ਼ਨ ਕਰਾਓ, ਆਪਣੇ ਘਰ ਚਲੇ ਜਾਓ। ਉਹਦੇ ਨਾਲ ਮਤਲਬ ਅਚਨਚੇਤ ਜਿਹਨੂੰ ਅਚੱਕ ਜਿਹੜਾ ਹੈਗਾ ਉਹਨਾਂ ਦਾ ਮੈਂ ਦੌਰਾ ਕੀਤਾ ਸੀਗਾ, ਸਰਪ੍ਰਾਈਜ਼ ਟੈਸਟ ਸੀਗਾ, ਪਰ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਕੋਵਿਡ ਦੀ ਪੂਰੀ ਤਿਆਰੀ ਆ। ਸਭ ਤੋਂ ਪਹਿਲਾਂ ਮੈਂ ਸੁਪਰ ਸਪੈਸ਼ਲਿਟੀ ਵਿੰਗ ਵਿੱਚ ਗਿਆ, ਉੱਥੇ ਜਿਹੜੇ 40 ਬੈੱਡ ਹੈਗੇ ਆ, ਉਹ ਬਿਲਕੁਲ ਕੋਈ ਵੀ ਐਮਰਜੈਂਸੀ ਹੋਵੇ, ਉਹ ਕੋਵਿਡ ਦੇ ਵਾਸਤੇ ਬਿਲਕੁਲ ਤਿਆਰ ਹੈ। ਸਾਰੀਆਂ ਮੈਡੀਸਿਨਸ, ਸਾਰਾ ਸਟਾਫ, ਟ੍ਰੇਨਡ ਸਟਾਫ ਤੇ ਐਮਰਜੈਂਸੀ ਇਕਵਿਪਮੈਂਟ ਸਾਰਾ ਕੁਝ ਅਵੇਲੇਬਲ ਹੈ। ਉਸ ਤੋਂ ਬਾਅਦ ਫਿਰ ਮੈਂ ਖੁਦ ਜਾ ਕੇ ਆਕਸੀਜਨ ਪਲਾਂਟ ਦੇ ਵਿੱਚ 3 ਲੇਅਰਡ ਹੈ। ਉਹਦੇ ਵਿੱਚ ਮਤਲਬ ਪਹਿਲਾਂ ਤੇ ਜਿਹੜਾ ਹੈਗਾ ਉਹ ਲਿਕੁਇਡ ਮੈਡੀਕਲ ਆਕਸੀਜਨ ਹੈ, ਤੇ ਜੇ ਬਾਈ ਚਾਂਸ ਫੇਲ ਹੋ ਜਾਏ ਤਾਂ ਇੱਕ ਮਲਟੀ ਲੇਅਰ ਜਿਹੜਾ ਸਿਲੰਡਰ ਦੀ ਸਪਲਾਈ ਵੀ ਹੈਗੀ ਆ। ਤੇ ਤੀਜੇ ਨੰਬਰ ਤੇ ਜਿਹੜਾ ਸੀਗਾ ਉਹਦੇ ਵਿੱਚ ਜਿਹੜਾ PSA plant stand by, ਜਿਹੜਾ ਸਾਨੂੰ ਕਿਤੇ ਲੋੜ ਨਹੀਂ ਪਈ ਆ ਬਹੁਤ ਦੇਰ ਤੋਂ, ਲੇਕਿਨ ਅਸੀਂ ਉਹਨੂੰ ਵਰਕਿੰਗ ਆਰਡਰ ਵਿੱਚ ਰੱਖਿਆ। ਇਸੇ ਤਰ੍ਹਾਂ ਜਨਰੇਟਰ ਸੈੱਟ ਸਾਰੇ ਮੈਂ ਚੈੱਕ ਕੀਤੇ ਆ। ਜਿਹੜੀ ਸਾਡੀ ਓਰੀਜਨਲ ਐਮਰਜੈਂਸੀ ਆ, ਜਿਹਦੇ ਵਿੱਚ ਸਾਡੇ ਕੋਲ 130 ਤੋਂ ਜ਼ਿਆਦਾ ਬੈੱਡ ਹੈਗੇ ਆ, ਉਹਦੇ ਵਿੱਚ ਵੀ ਆਈਸੋਲੇਸ਼ਨ ਹੈ। ਫਿਰ ਮੈਂ ਉਹਦਾ ਦੌਰਾ ਕੀਤਾ, ਉੱਥੇ ਲਿਕੁਇਡ ਮੈਡੀਕਲ ਆਕਸੀਜਨ ਪਲਾਂਟ। ਇਸ ਤੋਂ ਬਾਅਦ ਜਿਹੜਾ ਸਾਡਾ ਜਿੱਥੇ ਸਭ ਤੋਂ ਪਹਿਲਾਂ ਪੇਸ਼ੈਂਟ ਆਉਂਦਾ ਕੋਵਿਡ ਦਾ, ਜਿੱਥੇ ਟੈਸਟਿੰਗ ਹੁੰਦੀ ਹੈ, ਉਹਦੇ ਨਾਲ ਵੀ ਅਸੀਂ ਇੱਕ ਆਈਸੋਲੇਸ਼ਨ ਹੈ। ਪੇਸ਼ੈਂਟ ਇਮੀਡੀਏਟਲੀ ਉੱਥੇ ਚਲਾ ਜਾਂਦਾ, ਸਟੇਬਲਾਈਜ਼ ਕਰਦੇ ਆ, ਫਿਰ ਉਸ ਤੋਂ ਬਾਅਦ ਡਿਸਾਈਡ ਕਰਦੇ ਆ ਕਿ ਮੈਂ ਸੁਪਰ ਸਪੈਸ਼ਲਿਟੀ ਵਿੰਗ ਵਿੱਚ ਜਾਣਾ ਜਾਂ ਜਿਹੜੀ ਐਮਰਜੈਂਸੀ ਦੀ ਆਈਸੋਲੇਸ਼ਨ ਉਹਦੇ ਵਿੱਚ ਜਾਣਾ। ਸੋ ਪੂਰੀ ਤਿਆਰੀ ਹੈ ਸਾਡੀ ਕੋਵਿਡ ਵਾਸਤੇ। ਜਿਸ ਤਰ੍ਹਾਂ ਸਾਡੇ ਸਿਕਿਉਰਿਟੀ ਫੋਰਸਸ ਨੇ ਸਾਡੀ ਸੁਰੱਖਿਆ ਵਾਸਤੇ ਬਾਰਡਰ ਦੇ ਉੱਤੇ ਦੁਸ਼ਮਣ ਤੋਂ, ਤਾਂ ਇਹ ਵੀ ਇੱਕ ਕਿਸਮ ਦਾ ਜਿਹੜਾ ਤੁਸੀਂ ਜਿਹੜਾ ਕਹਿ ਲਓ ਵੀ ਕੋਵਿਡ ਆ ਜਿਹੜਾ ਸਮਾਜ ਦਾ ਦੁਸ਼ਮਣ ਹੈ, ਇਹ ਪਹਿਲਾਂ 20 ਦੇ ਵਿੱਚ ਉਹਨੇ ਬਹੁਤ ਸਾਡੀ ਬਰਬਾਦੀ ਕੀਤੀ ਸੀ, ਲੇਕਿਨ ਹੁਣ ਸਾਡੇ ਕੋਲ ਸਾਨੂੰ ਗਿਆਨ ਵੀ ਹੈ ਉਹਦੇ ਬਾਰੇ, ਸਾਨੂੰ ਪਤਾ ਹੈਗਾ ਉਹਦਾ ਪੈਟਰਨ ਕੀ ਹੈ ਵਾਇਰਸ ਦਾ, ਔਰ ਇਹ ਕੋਈ ਨਵਾਂ ਨਹੀਂ ਹੈ। ਔਰ ਇਹਨੂੰ ਸਾਡੀ ਗਵਰਨਮੈਂਟ ਨੇ ਔਰ ਜਿਹੜੀ WHO, ਵਿਸ਼ਵ ਸਿਹਤ ਸੰਸਥਾ, ਉਹਨਾਂ ਨੇ ਇਹਨੂੰ ਅਜੇ ਮਤਲਬ ਉਹਨਾਂ ਨੇ ਅਜੇ ਤੱਕ ਕਿਹਾ ਨਹੀਂ ਹੈ ਕਿ it's a variant of concern.
ਇਹਦਾ ਮਤਲਬ ਇਹ ਹੁੰਦਾ ਕਿ ਇਹ ਸੀਰੀਅਸ ਨਹੀਂ ਹੈ ਇਹ ਅੱਜ ਦੀ ਡੇਟ ਦੇ ਵਿੱਚ, ਬਟ ਅਸੀਂ ਇਹਦੇ ਬਾਵਜੂਦ ਅਸੀਂ ਸਾਰੀ ਤਿਆਰੀ ਕੀਤੀ ਆ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ। ਹੁਣ ਅਸੀਂ ਜਿਹੜਾ ਹੈਗਾ ਸਾਰਾ ਕੋਵਿਡ ਦਾ ਰਿਵਿਊ ਕਰਨ ਤੋਂ ਬਾਅਦ ਇਹ ਇੱਕ ਡਾਵਿੰਚੀ ਸਿਸਟਮ ਹੈ ਨਵਾਂ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਪਹਿਲਾਂ ਜਦੋਂ ਲੋਕ ਆਪਰੇਸ਼ਨ ਕਰਦੇ ਸੀ, ਗਾਲ ਬਲੈਡਰ ਦਾ ਆਪਰੇਸ਼ਨ ਕਰਦੇ ਸੀ, ਵੱਡਾ ਚੀਰਾ ਦੇ ਕੇ ਕਰਦੇ ਹੁੰਦੇ ਸੀ, ਵੱਡਾ ਸਾਰਾ ਚੀਰਾ ਦੇ ਕੇ ਫਿਰ ਉਹਨੂੰ ਕਰਕੇ ਸਾਰਾ ਕਰਨਾ, ਜਾਂ ਸਿਜ਼ੇਰੀਅਨ ਕਰਦੇ ਸੀ, ਜਿਹੜੀਆਂ ਸਰਜਰੀਜ਼ ਹੁੰਦੀਆਂ ਸੀ, ਉਸ ਤੋਂ ਬਾਅਦ ਮਰੀਜ਼ ਨੂੰ 2-3 ਹਫ਼ਤੇ ਲੱਗਦੇ ਸੀ ਠੀਕ ਹੋਣ ਲਈ। ਪਹਿਲਾਂ ਟਾਂਕੇ ਲਾਣੇ, ਫਿਰ ਟਾਂਕੇ ਕੱਢਣੇ, ਕਈ ਵਾਰੀ ਟਾਂਕਿਆਂ 'ਚ ਪੀਕ ਪੈ ਜਾਂਦੀ ਸੀ। ਫਿਰ ਸਾਡੇ ਕੋਲੇ ਜਿਹੜਾ ਸੀਗਾ ਲੈਪਰੋਸਕੋਪਿਕ ਸਰਜਰੀ ਆਈ, ਉਹਦੇ ਨਾਲ ਪੇਸ਼ੈਂਟ ਜਿਹੜਾ ਹੈਗਾ ਉਹ ਮਤਲਬ 48 ਘੰਟੇ 'ਚ, 72 ਘੰਟੇ 'ਚ ਘਰ ਚਲਾ ਜਾਂਦਾ ਸੀ। ਹੁਣ ਇਹਦੇ 'ਚੋਂ ਜਿਹੜਾ ਇਹ ਵਾਲਾ ਸਿਸਟਮ ਹੈ, ਇਹ ਲੇਟੈਸਟ ਸਿਸਟਮ ਹੈ ਜਿਹੜਾ ਕਿ ਦੁਨੀਆ ਦੇ ਵਿੱਚ ਜਿਹੜਾ ਹੈਗਾ ਡਾਵਿੰਚੀ ਸਿਸਟਮ, ਇਹਨੂੰ ਰੋਬੋਟਿਕ ਸਰਜਰੀ ਕਹਿੰਦੇ ਆ। ਇਹਦੇ ਨਾਲ ਕੀ ਹੁੰਦਾ ਕਿ ਸਰਜੀਕਲ ਪ੍ਰਸੀਜਨ ਕਿ ਹੋਰ ਤੁਸੀਂ ਹੋਰ ਜਿਹੜਾ ਜ਼ਖਮ ਹੋਏਗਾ ਹੋਰ ਛੋਟਾ ਹੋਏਗਾ, ਆਪਰੇਸ਼ਨ ਦਾ ਟਾਈਮ ਘੱਟ ਲੱਗੇਗਾ ਔਰ ਪੇਸ਼ੈਂਟ ਨੂੰ ਬਹੁਤ ਸਾਰੇ, ਜਿਵੇਂ ਤੁਹਾਡਾ ਗਾਲ ਬਲੈਡਰ ਹੈ ਜਾਂ ਉਹਦੇ ਤੁਸੀਂ ਕਿਸੇ ਨੂੰ ਅਪੈਂਡੀਸਾਈਟਸ ਹੋ ਗਿਆ, ਬਹੁਤ ਸਾਰੀਆਂ ਜਿਹੜੀਆਂ ਪੇਟ ਦੀਆਂ ਸਰਜਰੀਜ਼ ਦਾ ਆਪਰੇਸ਼ਨ ਹੈ, ਉਹਦੇ ਵਾਸਤੇ ਮਰੀਜ਼ ਨੂੰ ਹਸਪਤਾਲ 'ਚ ਰਹਿਣ ਦੀ ਲੋੜ ਹੀ ਨਹੀਂ ਹੈ। ਆਓ, ਆਪਰੇਸ਼ਨ ਕਰਾਓ, ਆਪਣੇ ਘਰ ਚਲੇ ਜਾਓ। ਉਹਦੇ ਨਾਲ ਪੇਸ਼ੈਂਟ ਨੂੰ ਹਸਪਤਾਲ 'ਚ ਨਹੀਂ ਰਹਿਣਾ ਪਏਗਾ। ਜਿਹੜੀਆਂ ਹਸਪੀਟਲ ਰਹਿ ਕੇ ਹਸਪੀਟਲ ਐਕਵਾਇਰਡ ਇਨਫੈਕਸ਼ਨ ਹੁੰਦੀਆਂ, ਉਹ ਨਹੀਂ ਰਹਿਣਗੀਆਂ, ਹਸਪੀਟਲ ਸਟੇ ਦਾ ਖਰਚਾ ਨਹੀਂ ਦੇਣਾ ਪਏਗਾ। ਸੋ ਇਹ ਇੰਸਟਰੂਮੈਂਟਸ ਮਹਿੰਗੇ ਜ਼ਰੂਰ ਹੈ, ਲੇਕਿਨ ਗੱਲ ਇਹ ਹੈਗੀ ਆ ਵੀ ਇਹ ਸਰਕਾਰ ਨੇ ਇਲਾਜ ਦੇਣਾ। There is no question ਕਿ can the patient afford it, can the government afford it? Yes, ਸਾਡੀ ਭਗਵੰਤ ਮਾਨ government, we can afford anything for our patients. ਤੇ ਜਿਹੜੇ ਇਹ ਵੀ ਅਸੀਂ ਜਿਹੜੇ ਹੈਗੇ ਤਾਂ ਕਿ ਸਾਡੇ ਜਿਹੜੇ ਪੋਸਟ ਗ੍ਰੈਜੂਏਟ ਹੈ ਉਹਨਾਂ ਦੀ ਟ੍ਰੇਨਿੰਗ ਵੀ ਉਹਨਾਂ ਦੇ ਉੱਤੇ ਹੋਵੇ ਤੇ ਉਹ ਇੰਸਟਰੂਮੈਂਟ ਯੂਜ਼ ਕਰਨ ਔਰ ਲੋਕਾਂ ਨੂੰ ਜਿਹੜੀ ਸੁਵਿਧਾ ਹੈਗੀ ਆ, ਜਿਹੜੀ ਵਰਲਡ ਕਲਾਸ ਸੁਵਿਧਾ ਜਿਹਨੂੰ ਮੈਂ ਕਹਾਂ, ਜਿਹੜੇ ਆਪਰੇਸ਼ਨ ਅੱਜ ਕੱਲ੍ਹ ਅਮਰੀਕਾ 'ਚ ਹੋ ਰਹੇ ਜਾਂ ਯੂਰਪ 'ਚ ਹੋ ਰਹੇ ਆ, ਉਹ ਰਜਿੰਦਰਾ ਹਸਪਤਾਲ ਦੇ ਵਿੱਚ ਵੀ ਆਉਣ ਵਾਲੇ ਦਿਨਾਂ 'ਚ ਹੋਣਗੇ। ਅਸੀਂ ਸਾਰੇ ਜਿੰਨੇ ਤੁਹਾਡੇ ਸਰਜਰੀ ਦੇ ਆਪਰੇਸ਼ਨ ਥੀਏਟਰ ਆ, ਉਹਨਾਂ ਨੂੰ ਮਾਡੂਲਰ ਆਪਰੇਸ਼ਨ ਥੀਏਟਰ ਬਣਾ ਦਿੱਤਾ ਹੋਇਆ। ਸੋ ਮੈਂ ਲੋਕਾਂ ਨੂੰ ਸ਼ੋਰ ਕਰਦਾ ਕਿ ਜਿਹੜੀ ਇਸ ਵੇਲੇ ਤੁਹਾਡੀ ਸਰਕਾਰ ਹੈਗੀ ਆ, ਤੁਸੀਂ you are in competent hands. 3 crore ਲੋਕਾਂ ਨੂੰ, ਸਾਢੇ 65 ਲੱਖ ਫੈਮਿਲੀਜ਼ ਨੂੰ 10-10 ਲੱਖ ਦਾ ਬੀਮਾ ਮਿਲ ਜਾਏਗਾ, ਸਾਰੇ ਇਲਾਜ ਫ੍ਰੀ ਕਰਾਉਣਗੇ। ਬਟ ਅਸੀਂ ਆਪਣੇ ਸਰਕਾਰੀ ਹਸਪਤਾਲ ਨੂੰ ਪ੍ਰਾਈਵੇਟ ਵਰਗੇ ਉਹਨਾਂ ਜਾਂ ਉਹਨਾਂ ਤੋਂ ਬਿਹਤਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਇਹ ਤੁਹਾਡੀ ਸੇਵਾ 'ਚ ਜਿਹੜੀ ਪੰਜਾਬ ਸਰਕਾਰ ਲੱਗੀ ਆ, ਮੈਨੂੰ ਉਮੀਦ ਹੈ ਕਿ ਸਾਡਾ